ਵੀ ਸਰਕਾਰ ਨੇ ਜੋ ਪਹਿਲਾਂ ਇੱਕ ਵਾਅਦਾ ਕੀਤਾ ਵੀ ਛਾਜਲੀ ਨੂੰ ਆਪਣੇ ਐਂਬੂਲੈਂਸ ਦੇਣੀ ਆ, ਪਹਿਲਾਂ ਦਿੜਬੇ ਵੰਡੀਆਂ ਦੀਆਂ ਐਂਬੂਲੈਂਸ ਛਾਜਲੀ ਦੇਣੀ ਹੈਗੀ, ਉਹਦੇ ਵਾਸਤੇ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ, ਮੁੱਖ ਮੰਤਰੀ ਸ- ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕੋਈ ਵੀ ਚੀਜ਼ ਆ, ਆਪਾਂ ਨੂੰ ਇਸ ਐਂਬੂਲੈਂਸ ਤੋਂ ਆਪਾਂ ਵਾਂਝੇ ਤੇ ਇਸ ਚੀਜ਼ ਤੋਂ, ਠੀਕ ਆ, ਤੇ ਚੀਮਾ ਸਾਹਿਬ ਨੇ ਇਹ ਉਪਰਾਲਾ ਕਰਿਆ ਗਿਆ ਵੀ ਆਪਾਂ ਇੱਕ ਛਾਜਲੀ ਐਂਬੂਲੈਂਸ ਖ- ਖੜਾਈਏ, ਵੀ ਵੱਡਾ ਪਿੰਡ ਹੈਗਾ, ਜੋ ਕੋਈ ਹਾਦਸਿਆਂ ਤੋਂ ਹੋਣ ਤੋਂ ਬਚ ਸਕਣ, ਜੇ ਕੋਈ ਐਕਸੀਡੈਂਟ ਹੁੰਦਾ ਲਿਜਾ ਸਕੀਏ ਆਪਾਂ ਮਰੀਜ਼ ਨੂੰ ਜਰ ਕੇ। ਇਸ ਕਰਕੇ ਉਹਨਾਂ ਦੀ ਬਹੁਤ ਵੱਡੀ ਸੋਚ ਆ ਗਈ, ਉਹਨਾਂ ਨੇ ਇਸ ਕਰਕੇ ਐਂਬੂਲੈਂਸ ਦਿੱਤੀ ਹੈ।
ਕਿੱਥੇ ਕਿੱਥੇ ਤੱਕ ਜਾਊਗੀ ਇਹ ਐਂਬੂਲੈਂਸ?
ਇਹ ਆਪਣੇ ਏਰੀਏ 'ਚ ਸਾਰੇ ਨੂੰ ਕਵਰ ਕਰੂਗੀ ਜੀ। ਹਾਂ, ਜਿਵੇਂ ਦਿੜਬੇ ਦਿੱਤੀ ਆ, ਇੱਕ ਧਰਮਗੜ੍ਹ ਦਿੱਤੀ ਹੋਈ ਆ, ਇੱਕ ਆਪਾਂ ਨੂੰ ਦਿੱਤੀ ਆ ਹੁਣ ਇਹ। ਇਹ ਉਰੇ ਛਾਜਲੀ ਹਸਪੀਟਲ 'ਚ ਹਸਪੀਟਲ 'ਚ ਜੀ।
ਹਸਪੀਟਲ 'ਚ।
ਬਹੁਤ ਬਹੁਤ ਧੰਨਵਾਦ ਜੀ ਚੀਮਾ ਸਾਹਿਬ ਦਾ ਜੀ।
ਅਸੀਂ ਮਾਨਯੋਗ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਸਾਡੇ ਪਿੰਡ ਨੂੰ ਇਹ ਐਂਬੂਲੈਂਸ ਦੇ ਕੇ ਸਾਡਾ ਮਾਣ ਵਧਾਇਆ ਹੈ। ਨੇੜੇ ਦੇ ਪਿੰਡਾਂ ਨੂੰ ਕਵਰ ਕਰੂਗਾ, ਇਹ ਏਰੀਏ ਨੂੰ ਕਾਫੀ ਕਵਰ ਕਰਨਾ ਇਹਨੇ। ਸਿਵਲ ਹਸਪਤਾਲ 'ਚ ਚੌਵੀ ਘੰਟੇ ਅਵੇਲੇਬਲ ਰਹੂ। ਜਦੋਂ ਵੀ ਕੋਈ ਐਮਰਜੈਂਸੀ ਕਿਸੇ ਮਰੀਜ਼ ਨੂੰ ਪੈਂਦੀ ਹੈ ਤਾਂ ਉਹ ਇਸ ਸਹੂਲਤ ਦਾ ਲਾਭ ਲੈ ਸਕਦਾ ਹੈ। ਅਸੀਂ ਦੁਬਾਰਾ ਫੇਰ ਪੰਜਾਬ ਸਰਕਾਰ ਦਾ, ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ।